ਅੱਜ ਮੈਂ ਸਾਰੀ ਗੱਲ ਕਰਨੀ ਜਾ ਕੇ। ਹਾਏ, ਮੇਰੀ ਧੀ ਦਾ ਮੂੰਹ ਵੀ ਨਹੀਂ ਦੇਖ ਸਕੇ। ਹਾਏ, ਮੈਂ ਆਪਣੀ ਬੜੀ ਧੀ ਨੂੰ ਨਹੀਂ ਖਾ ਦੇਣਾ ਨਾ ਸਕੀ। ਹਾਏ ਮੇਰਾ ਪੁੱਤ।
ਕੱਲ ਸਾਨੂੰ ਫੋਨ ਆਇਆ ਸਾਢੇ ਕੁ ਦਸ ਵਜੇ, ਤੁਹਾਡੀ ਕੁੜੀ ਖਤਮ ਹੋ ਗਈ ਹੈ। ਹਾਏ, ਪਤਾ ਹੀ ਨਹੀਂ ਸਾਨੂੰ ਜੀ, ਕੁਝ ਨਹੀਂ ਪਤਾ।
ਹਾਦਸਾ ਕਹਿੰਦੇ ਕਿੰਨੀ? ਕਿਸੇ ਨੇ ਕੁਝ ਨਹੀਂ ਦੱਸਿਆ ਕਿ ਕਿਉਂ?
ਕੁਝ ਨਹੀਂ ਜੀ ਕਹਿੰਦਾ, ਸਾਨੂੰ ਫੋਨ ਨਹੀਂ ਆਇਆ। ਲਾਸਟ ਫੋਨ ਇਹਨੇ ਆਪਣੀ ਮੰਮਾ ਨਾਲ ਕੀਤੀ ਦੋ ਵਜੇ ਤੱਕ ਕੱਲ ਤੋਂ, ਜਿਹੜੀ ਪਹਿਲੀ ਰਾਤ ਸੀਗੀ ਜੀ। ਅਗਲੇ ਦਿਨ ਫੋਨ ਨਹੀਂ ਆਇਆ। ਮੈਂ ਬਠਿੰਡੇ ਆਟੋ ਚਲਾਉਂਦਾ ਜੀ। ਮੇਰੇ ਘਰ ਦੇ ਕਹਿੰਦੇ ਆ ਜਾਓ, ਕੁੜੀ ਦਾ ਫੋਨ ਨਹੀਂ ਆਇਆ, ਘਬਰਾ ਪਈ ਜਾਂਦਾ। ਮੈਂ ਘਰੇ ਆ ਗਿਆ, ਮੈਂ ਵੀ ਲਾਇਆ, ਨਹੀਂ ਚੱਕਿਆ। ਫਿਰ ਰਾਤੀ ਲਾਇਆ, ਨਹੀਂ ਚੱਕਿਆ ਸਾਰੀ ਰਾਤ। ਸਵੇਰੇ ਤਿੰਨ ਵਜੇ ਮੈਨੂੰ ਘਰਦਿਆਂ ਉਠਾਇਆ। ਉੱਥੇ ਕੁੜੀ ਨੂੰ ਅਸੀਂ ਫੋਨ ਕੀਤਾ, ਕਹਿੰਦੀ ਅੰਕਲ ਮੈਂ ਜਾਨੀ ਆ। ਉਹ ਗਈ ਹੈ, ਉਹਨੇ ਜਾ ਕੇ ਘਰ ਲੱਭ ਕੇ ਦਰਵਾਜ਼ਾ ਖੜਕਾਇਆ, ਨਹੀਂ। ਜਿਹੜੇ ਉਹਦੇ ਨਾਲ ਰਹਿੰਦੇ ਸੀਗਾ ਮੁੰਡਾ, ਉਹ ਅਲੱਗ ਰਹਿੰਦਾ ਸੀਗਾ, ਇਹ ਦੋ ਹੀ ਕਮਰੇ ਸੀਗੇ। ਉਹਨੂੰ ਵਿਚਾਰੇ ਨੂੰ ਫੋਨ ਕੀਤਾ, ਉਹ ਕਹਿੰਦਾ ਕਿ ਕੋਈ ਨਹੀਂ, ਦੇਖਦੇ ਆ। ਉਹਨੇ ਖੜਕਾਇਆ, ਨਹੀਂ। ਫਿਰ ਉਹਨਾਂ ਪੁਲਿਸ ਬੁਲਾਈ ਹੈ। ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ, ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ। ਉਹ ਰੋਲ ਗਈ ਸਾਨੂੰ। ਮੇਰੀ ਧੀ ਮੈਨੂੰ ਕਹਿੰਦੀ, ਪਾਪਾ ਕੁਝ ਨਾ ਘਬਰਾਓ, ਤੁਸੀਂ ਐਡੇ ਵੱਡੇ ਜਰਨਲਿਸਟ ਸੀਗੇ, ਤੁਸੀਂ ਆਟੋ ਜਾ ਗਏ, ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰ ਦਾਂਗੀ, ਤੁਹਾਨੂੰ ਵੱਡਾ ਬਿਜ਼ਨਸ ਖਿਲਾ ਕੇ ਦਾਂਗੀ। ਕਰ ਗਈ ਸਾਨੂੰ ਕੱਕੋਲ ਆ ਜੀ। ਅਸੀਂ ਤਾਂ ਆਪਣੇ ਪ੍ਰਾਹੁਣੇ ਦੇ ਜਾਣ ਦੀਆਂ ਤਿਆਰੀਆਂ ਕਰਦੇ ਪਏ ਹਾਂ।
ਮੈਰਿਜ ਕੀਤੀ ਸੀ?
ਇੱਕ ਅਕਤੂਬਰ ਨੂੰ ਅਸੀਂ ਉਹਦਾ ਵਿਆਹ ਕੀਤਾ ਪਹਿਲਾਂ। ਇੰਨਾ ਸੋਹਣਾ ਸਾਨੂੰ ਪ੍ਰਾਹੁਣਾ ਮਿਲਿਆ, ਰੱਬ ਮੈਂ ਕਹਿੰਦਾ ਸਭ ਨੂੰ ਦਵੇ ਉਦਾਂ ਦਾ। ਇੰਨਾ ਸੋਹਣਾ, ਇੰਨਾ ਚੰਗਾ ਪੁੱਤ ਮਿਲਿਆ ਮੈਨੂੰ। ਉਹ ਮੇਰੇ ਕੋਲ ਮੈਂ ਗੁਰ ਨਹੀਂ, ਮੇਰੇ ਭੈਣ ਭਰਾ ਵਾਂਗੂ ਨੇ। ਇੰਨਾ ਇੰਨਾ ਪਰਿਵਾਰ ਚੰਗਾ, ਢੁੱਡੀ ਰਹਿੰਦੇ ਨੇ। ਉਹ ਵੀ ਵਿਚਾਰੇ ਰੁੱਲ ਗਏ, ਅਸੀਂ ਵੀ ਰੁੱਲ ਗਏ ਜੀ, ਦੋ ਟੱਬਰ ਰੁੱਲ ਗਏ ਸਾਡੇ।
ਕੀ ਮੰਗ ਕਰਦਾ, ਕੀ ਲੱਗਦਾ ਸਰਕਾਰ ਕੀ ਮਦਦ ਕਰੇ ਤੁਹਾਡੀ?
ਓਏ ਸਾਨੂੰ ਭਾਜੀ ਕੀ ਚਾਹੀਦਾ, ਸਾਡੀ ਧੀ ਦੀ ਮਿੱਟੀ ਆ ਜੇ ਇੱਥੇ। ਅਸੀਂ ਇੰਨੇ ਜੋਗੇ ਹੈ ਨਹੀਂ ਮੈਂ ਉਹਨੂੰ ਲਿਆ ਸਕਾਂ ਜੀ। ਮੈਂ ਤਾਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਧੀ ਮੈਨੂੰ ਮਰੀ ਆ ਜੇ ਕਿਤੇ ਦੇਖ ਲਈਏ ਜਾ। ਮੇਰੀ ਧੀ ਦਾ ਮੂੰਹ ਮੈਨੂੰ ਦੇਖ। ਹਾਏ ਧੀਏ।
ਮੇਰਾ ਪੁੱਤ ਚਲਾ ਗਿਆ, ਮੇਰੀ ਧੀ ਨੂੰ ਮੇਰਾ ਪੁੱਤ। ਰੱਬ ਨੇ ਵੀ ਦੋ ਧੀਆਂ ਦਿੱਤੀਆਂ ਨੇ, ਪੁੱਤਾਂ ਅੱਗੇ ਲਿਆ, ਅੱਜ ਮੇਰਾ ਲੱਕ ਤੋੜ ਕੇ।
ਇਹ ਇੱਕ ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ ਬਾਰਾਂ ਦਸੰਬਰ ਨੂੰ ਇਹ canada ਗਈ ਹੈ ਜੀ। ਉੱਥੇ ਇਹਨਾਂ ਨੂੰ ਪਰਸੋਂ ਸਵੇਰ, ਕੱਲ੍ਹ ਸਵੇਰ ਫੋਨ ਆਇਆ ਇਹਨਾਂ ਨੂੰ, ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਅੱਗੇ ਅਪੀਲ ਕਰਦਾ ਕਿ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ, ਇਹਦੀ ਮੌਤ ਦਾ ਕਾਰਨ ਕੀ ਹੈਗਾ ਜੀ। ਤੇ ਮੈਂ ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਮਾਜ ਸੇਵੀਆਂ ਨੂੰ, ਸਾਰੇ ਐਨ ਜੀ ਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਮੈਂ ਤੁਹਾਡਾ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ। ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀ ਧੀ ਦੀ ਮਿੱਟੀ ਨੂੰ ਇੱਥੇ ਲਿਆ ਸਕਣ।